ਤਾਂ ਪ੍ਰੇਮ ਵਿਆਹ ਨੂੰ ਲੈ ਕੇ ਇੱਕ ਹੋਰ ਪਿੰਡ ਨੇ ਸਰਬਸੰਮਤੀ ਦੇ ਨਾਲ ਮਤਾ ਪਾਇਆ ਕਿ ਜੇਕਰ ਕੋਈ ਮੁੰਡਾ ਜਾਂ ਕੁੜੀ ਘਰੋਂ ਭੱਜ ਜਾਂਦੇ ਨੇ ਤਾਂ ਆਪਣੇ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਵਿਆਹ ਕਰਵਾ ਲੈਂਦੇ ਨੇ ਜਾਂ ਅਦਾਲਤ ਦੇ ਵਿੱਚ ਵਿਆਹ ਕਰਵਾ ਲੈਂਦੇ ਨੇ, ਤਾਂ ਉਹਨਾਂ ਨੂੰ ਪਿੰਡ ਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਰਹਿਣ ਦਾ ਕੋਈ ਵੀ ਅਧਿਕਾਰ ਨਹੀਂ ਹੋਵੇਗਾ। ਦਰਅਸਲ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਰਿਸ਼ਤੇ ਦੇ ਵਿੱਚੋਂ ਚਾਚਾ ਭਤੀਜੀ ਲੱਗਦੇ ਸੀ, ਉਹਨਾਂ ਵੱਲੋਂ ਭੱਜ ਕੇ ਵਿਆਹ ਕਰ ਲਿੱਤਾ ਗਿਆ। ਉਸ ਤੋਂ ਬਾਅਦ ਇਹ ਮਤਾ ਪਾਇਆ ਗਿਆ ਕਿ ਜੇਕਰ ਕੋਈ ਮੁੰਡਾ ਕੁੜੀ ਘਰੋਂ ਭੱਜ ਕੇ ਵਿਆਹ ਕਰਵਾ ਲੈਂਦੇ ਨੇ, ਪਰਿਵਾਰ ਦੀ ਸਹਿਮਤੀ ਨਹੀਂ ਹੁੰਦੀ ਜਾਂ ਅਦਾਲਤ ਦੇ ਵਿੱਚ ਵਿਆਹ ਕਰਵਾ ਲੈਂਦੇ ਨੇ, ਤਾਂ ਉਹਨਾਂ ਨੂੰ ਪਿੰਡ ਕਿਆ ਆਲੇ ਦੁਆਲੇ ਕਿਸੇ ਵੀ ਇਲਾਕੇ ਦੇ ਵਿੱਚ ਰਹਿਣ ਦਾ ਕੋਈ ਵੀ ਅਧਿਕਾਰ ਨਹੀਂ ਹੋਵੇਗਾ। ਇਸ ਦੇ ਨਾਲ ਪਿੰਡ ਦੀਆਂ ਸਾਰੀਆਂ ਸਹੂਲਤਾਂ ਤੋਂ ਵਾਂਝਾ ਰੱਖ ਦਿੱਤਾ ਜਾਵੇਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਮੋਹਾਲੀ ਦੇ ਪਿੰਡ ਮਾਣਕਪੁਰ ਸ਼ਰੀਫ ਤੋਂ ਸਾਹਮਣੇ ਆਇਆ, ਜਿੱਥੇ ਮੁੰਡਾ ਕੁੜੀ ਦੇ ਆਪਸ ਦੇ ਵਿੱਚ ਪ੍ਰੇਮ ਵਿਆਹ ਉੱਤੇ ਪੰਚਾਇਤ ਨੇ ਸਖਤ ਰੁਖ ਅਖਤਿਆਰ ਕਰਦਿਆਂ ਹੋਇਆਂ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕਰ ਦਿੱਤਾ ਹੈ। ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਸੀਗਾ, ਭਾਵੇਂ ਮੁੰਡਾ ਕੁੜੀ ਭੱਜ ਕੇ ਵਿਆਹ ਕਰਵਾ ਲੈਂਦੇ ਨੇ, ਪਰ ਉਹਨਾਂ ਦੇ ਪਰਿਵਾਰਾਂ ਦੇ ਨਾਲ ਪਿੰਡ ਵਾਲਿਆਂ ਵੱਲੋਂ ਮਿਲਣਾ ਵਰਤਣਾ ਹੋਵੇਗਾ, ਕਿਉਂਕਿ ਉਸ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਦੀ ਕੋਈ ਵੀ ਗਲਤੀ ਨਹੀਂ ਹੈ, ਜਿਸ ਕਰਕੇ ਪਰਿਵਾਰਾਂ ਨੂੰ ਕਿਸੇ ਵੀ ਗੱਲ ਤੋਂ ਵਾਂਝਾ ਨਹੀਂ ਰੱਖਿਆ ਜਾਵੇਗਾ। ਪਰ ਉੱਥੇ ਜਿਹੜੇ ਭੱਜ ਕੇ ਮੁੰਡਾ ਕੁੜੀ ਵਿਆਹ ਕਰਵਾਉਂਦੇ ਨੇ, ਉਹਨਾਂ ਨੂੰ ਸਾਰੀਆਂ ਹੀ ਸਹੂਲਤਾਂ ਤੋਂ ਜਿਹੜਾ ਹੈ ਵਾਂਝਾ ਰੱਖ ਦਿੱਤਾ ਜਾਵੇਗਾ। ਉਹਨਾਂ ਨੂੰ ਤੁਹਾਨੂੰ ਦੱਸ ਦਿੰਦੇ ਕਿ ਪਿੰਡ ਦੇ ਸਰਪੰਚ ਦਲਬੀਰ ਸਿੰਘ ਨੇ ਕਿਹਾ ਕਿ ਇਸ ਪ੍ਰਸਤਾਵ ਨੂੰ ਪੰਚਾਇਤ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਹੈ। ਪ੍ਰਸਤਾਵ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੋਈ ਪਿੰਡ ਵਾਸੀ ਇਸ ਜੋੜੇ ਦੀ ਮਦਦ ਵੀ ਕਰਦਾ ਹੈ ਜਾਂ ਫਿਰ ਉਸ ਨੂੰ ਪਨਾਹ ਵੀ ਦਿੰਦਾ ਹੈ, ਤਾਂ ਪੰਚਾਇਤ ਉਸ ਦੇ ਵਿਰੁੱਧ ਵੀ ਸਖਤ ਕਾਰਵਾਈ ਕਰੇਗੀ। ਪੰਚਾਇਤ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਇਸ ਵੇਲੇ ਕਾਨੂੰਨ ਨੂੰ ਤੋੜਦਾ ਹੈ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਹ ਮਾਮਲਾ ਪਿੰਡ ਦੇ ਸਾਰੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਰੱਖਿਆ ਗਿਆ ਹੈ। ਸਰਪੰਚ ਨੇ ਕਿਹਾ ਕਿ ਜਦੋਂ ਪਰਿਵਾਰਾਂ ਦੇ ਨਾਲ ਉਹਨਾਂ ਦੇ ਬੱਚਾ ਧੋਖੇ ਕਰਦੇ ਨੇ ਤਾਂ ਪਿੰਡ ਦਾ ਵਿਸ਼ਵਾਸ ਟੁੱਟ ਜਾਂਦਾ ਹੈ। ਇਹ ਪ੍ਰਸਤਾਵ ਸਜ਼ਾ ਨਹੀਂ ਹੈ, ਸਗੋਂ ਭਵਿੱਖ ਦੇ ਲਈ ਚੇਤਾਵਨੀ ਹੈ, ਤਾਂ ਜੋ ਅਜਿਹੀਆਂ ਗਲਤੀਆਂ ਨੂੰ ਜਿਹੜਾ ਬਾਰ-ਬਾਰ ਦੁਹਰਾਇਆ ਨਾ ਜਾਵੇ।
ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਾਣਕਪੁਰ ਸ਼ਰੀਫ।
ਇੱਕ ਦੱਸਿਆ ਜਾ ਰਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਮਤਾ ਪਿਆ ਗਿਆ ਜੀ ਇੱਕ ਲਵ ਮੈਰਿਜ ਜਿਹੜੇ ਪਿੰਡ ਦੇ ਵਿੱਚ ਮੁੰਡਾ ਕੁੜੀ ਕਰਾਉਂਦੇ ਨੇ ਉਹਨਾਂ ਦੇ ਖਿਲਾਫ, ਤਾਂ ਇਹ ਕੀ ਹੈ ਮਾਮਲਾ ਜੀ?
ਇਹ ਮਾਮਲਾ ਇਹ ਹੈ ਜੀ, ਮਤਲਬ ਕਿ ਇੱਕੋ ਪਰਿਵਾਰ ਦੇ ਦੋਨੋਂ ਜੀ ਨੇ, ਮੰਨ ਲਓ ਇੱਕ ਪਿਓ ਧੀ ਦਾ ਰਿਸ਼ਤਾ ਹੈ, ਚਾਚੀ ਤੇ ਭਤੀਜੀ ਨੇ ਆਪਸ ਵਿੱਚ ਭੱਜ ਕੇ ਵਿਆਹ ਕਰਾ ਲਿਆ। ਇਸ ਕਰਕੇ ਹੀ ਮਤਲਬ ਇਹ ਮਤਾ ਪਾਇਆ ਗਿਆ ਹੈ। ਤੇ ਦੂਜੀ ਮਤਲਬ ਕਿ ਆਹਮੋ ਸਾਹਮਣੇ ਘਰ ਨੇ ਵੀ, ਤਾਂ ਕਿ ਕੋਈ ਇਹੋ ਜਿਹੀ ਅਣਖ ਦੀ ਖਾਤਰ ਕੋਈ ਕਾਨੂੰਨ ਆਪਣੇ ਹੱਥ ਵਿੱਚ ਨਾ ਲੈ ਲੇ, ਜਾਂ ਮੁੰਡੇ ਵਾਲੇ ਜਾਂ ਕੁੜੀ ਵਾਲੇ, ਇਹਨੂੰ ਦੇਖਦੇ ਹੋਏ ਵੀ ਕੋਈ ਤਣਾਅਪੂਰਨ ਸਥਿਤੀ ਨਾ ਹੋਵੇ, ਇਹ ਮਤਾ ਪਾਇਆ ਗਿਆ।
ਹਾਂਜੀ, ਇਹ ਪੂਰਾ ਪਿੰਡ ਸਹਿਮਤੀ ਦੇ ਨਾਲ ਜੀ?
ਹਾਂਜੀ ਹਾਂ, ਮਤਲਬ ਪੂਰਾ ਪਿੰਡ ਤੇ ਪਰਿਵਾਰ, ਬੱਚੇ ਦਾ ਪਰਿਵਾਰ ਦੋਨਾਂ ਦਾ, ਉਹਨਾਂ ਨੂੰ ਸਾਰਿਆਂ ਨੂੰ ਹੀ ਮਤਲਬ ਕਿ ਸਹਿਮਤੀ ਦੇ ਵਿੱਚ ਲੈ ਕੇ ਧਿਆਨ ਵਿੱਚ ਰੱਖਦੇ ਹੋਏ ਸਾਰੀਆਂ ਗੱਲਾਂ ਨੂੰ ਇਹ ਮਤਾ ਪਾਇਆ ਗਿਆ।
ਅੱਛਾ, ਇਸ ਦੇ ਨਾਲ ਪਿੰਡ ਦੀਆਂ ਬੀਬੀਆਂ ਹੋਰ ਜਿਹੜੇ ਸਾਰੇ ਸਹਿਮਤ ਨੇ?
ਹਾਂਜੀ ਹਾਂ ਹਾਂ ਹਾਂ।
ਅੱਛਾ, ਲੱਗਦਾ ਕਿ ਅੱਗੇ ਮਾਹੌਲ ਖਰਾਬ ਨਾ ਹੋਵੇ, ਉਸ ਮਾਹੌਲ ਨੂੰ ਠੀਕ ਰੱਖਣ ਵਾਸਤੇ ਇਸ ਤਰੀਕੇ ਦਾ ਮਤਾ ਪਾਉਣਾ ਪਿਆ?
ਹਾਂਜੀ ਹਾਂ, ਇਹ ਮਤਲਬ ਕਿ ਤੁਹਾਡੀ ਸਿਆਣੀ ਗੱਲ ਹੈ ਤੇ ਸੁਭਾਵਿਕ ਤੌਰ ਤੇ ਹੀ ਮਤਲਬ ਇਹਨਾਂ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਹੀ ਆਪਾਂ ਇਹ ਮਤਾ ਪਾਇਆ ਗਿਆ, ਤਾਂ ਕਿ ਜੇ ਕੋਈ ਕੱਲ੍ਹ ਨੂੰ ਇਹੋ ਜਿਹੀ ਗੱਲ ਕਰਦਾ ਜਾਂ ਸੋਚਦਾ ਵੀ ਹੈ ਤਾਂ ਉਹ ਜਿਹੜੀ ਆਪਾਂ ਨੇ ਕਾਰਵਾਈ ਕੀਤੀ ਹੈ ਇਹਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਕਦਮ ਆਪਣਾ ਪਿੱਛੇ ਹਟਾਵੇ।
ਫਿਰ ਉਹ ਜਿਹੜੇ ਜਿਨ੍ਹਾਂ ਦੇ ਖਿਲਾਫ ਤੁਸੀਂ ਮਤਾ ਪਾਇਆ ਕਿ ਲਵ ਮੈਰਿਜ ਕਰਾਉਣ ਵਾਲੇ ਮੁੰਡੇ ਕੁੜੀ ਕਰਾਉਂਦਾ ਹੈ, ਤਾਂ ਉਹਨਾਂ ਦਾ ਪਿੰਡ ਦੇ ਵਿੱਚ ਬਾਈਕਾਟ ਹੋਵੇਗਾ, ਨਹੀਂ ਵੜਨ ਦਿੱਤਾ ਜਾਵੇਗਾ ਉਹਨਾਂ ਨੂੰ?
ਹਾਂਜੀ, ਸੁਭਾਵਿਕ ਜਿਹੀ ਗੱਲ ਹੈ, ਬਾਈਕਾਟ ਤਾਂ ਕੀਤਾ ਹੀ ਜਾਵੇਗਾ ਉਹਨਾਂ ਦਾ। ਉਹਨਾਂ ਨੂੰ ਪਿੰਡ ਵਿੱਚ ਆਲਮੋਸਟ ਜਦੋਂ ਭੱਜ ਕੇ ਚਲੇ ਹੀ ਗਏ ਆ ਬਿਨਾਂ ਮਨਜ਼ੂਰੀ ਤੋਂ, ਕੋਈ ਸਾਂਝ ਨਹੀਂ ਰੱਖੀ ਜਾਵੇਗੀ ਉਹਨਾਂ ਨਾਲ ਜੀ।
ਰੋਟੀ ਵੋਟੀ ਸਾਂਝ ਕੋਈ ਨਹੀਂ ਹੋਏਗੀ ਮਤਲਬ। ਤੇ ਪਰਿਵਾਰ ਹੈ ਜਿਹੜੀ ਜਿਨ੍ਹਾਂ ਦੇ ਮੁੰਡਾ?
ਜਿਹੜੇ ਪਰਿਵਾਰ ਨੇ, ਮੰਨ ਲਓ ਹੁਣ ਤੁਸੀਂ ਕੁਐਸਚਨ ਵਧੀਆ ਕੀਤਾ, ਦੋਨੋਂ ਪਰਿਵਾਰ ਮਤਲਬ ਕਿ ਪਿੰਡ ਵਿੱਚ ਉਹਨਾਂ ਨਾਲ ਮਿਲਿਆ ਵਰਤਿਆ ਜਾਏ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਕਿਸੇ ਦਾ ਦੋਸ਼ ਪਰਿਵਾਰ ਨੂੰ ਨਹੀਂ ਦੇ ਸਕਦੇ ਨਾ।
ਹਾਂਜੀ ਹਾਂਜੀ ਹਾਂਜੀ।
ਇਹ ਘਟਨਾ ਇੱਦਾਂ ਦੀਆਂ ਨਿੰਦਣਯੋਗ ਹੈ, ਕਿਸੇ ਵੀ ਨਾਲ ਹੋ ਸਕਦੀ ਹੈ। ਤਾਂ ਇਹ ਦੇਖਦੇ ਹੋਏ ਤਾਂ ਆਪਾਂ ਪਰਿਵਾਰ ਚਲੋ ਦੋਨੋਂ ਪਿੰਡ ਵਿੱਚ ਮਤਲਬ ਕਿ ਰਹਿ ਸਕਦੇ ਆ, ਉਹਨਾਂ ਦਾ ਕੋਈ।
ਮਤਲਬ ਕਿ ਪਰਿਵਾਰਾਂ ਦਾ ਬਾਈਕਾਟ ਨਹੀਂ ਹੈ, ਉਹਨਾਂ ਦਾ ਮੁੰਡੇ ਕੁੜੀ ਦਾ ਬਾਈਕਾਟ ਜ਼ਰੂਰ ਹੈ।
ਹਾਂਜੀ ਹਾਂਜੀ, ਮੁੰਡੇ ਕੁੜੀ ਦਾ ਬਾਈਕਾਟ ਕਰਦੇ ਹਾਂ ਜੀ ਆਪਾਂ।
ਕੀ ਨਾਮ ਹੈ ਜੀ ਆਪਣਾ?
ਮਾਨ ਸਿੰਘ ਹੈ ਜੀ।
ਮਾਨ ਸਿੰਘ, ਕਿਹੜਾ ਪਿੰਡ ਹੈ ਜੀ?
ਮਾਨਕਪੁਰ ਸ਼ਰੀਫ ਸੇ।
ਅੱਛਾ, ਜਿਹੜਾ ਮਤਾ ਪਾਇਆ ਜੀ ਉਹਦੇ ਵਾਸਤੇ ਪਿੰਡ ਪੂਰਾ ਸਹਿਮਤ ਹੈ ਜੀ ਤੁਹਾਡਾ?
ਬਿਲਕੁਲ ਜੀ, ਬਿਲਕੁਲ, ਸਾਰਾ ਪਿੰਡ ਨਾਲ ਹੈ ਜੀ।
ਇਹ ਕਿਉਂ ਪਾਉਣਾ ਪਿਆ ਮਤਾ, ਕਾਰਨ ਕੀ ਬਣਿਆ?
ਇਹ ਕਾਰਨ ਦੇਖੋ ਜੀ, ਹੁਣ ਇੱਕ ਚਾਚੀ ਭਤੀਜੀ ਦਾ ਰਿਸ਼ਤਾ ਏ, ਉਹਨਾਂ ਨੇ ਆਪਸ 'ਚ ਮੈਰਿਜ ਕਰਾ ਲਈ, ਆਹਮੋ ਸਾਹਮਣੇ ਦੋਨਾਂ ਦੇ ਘਰ ਹੈ।
ਹੂੰ ਹੂੰ
ਇਹਦੇ ਨਾਲ ਜਿਹੜਾ ਸਮਾਜ ਦਾ, ਪਿੰਡ ਦਾ, ਸਾਰੇ ਦਾ ਮਾਹੌਲ ਹੈ ਜਿਹੜਾ ਉਹ ਖਰਾਬ ਹੋ ਰਿਹਾ।
ਹੂੰ
ਹੁਣ ਅੱਜ ਇਹਨਾਂ ਨੇ ਕਰਿਆ, ਕੱਲ੍ਹ ਕੋਈ ਹੋਰ ਕਰੂਗਾ।
ਹੂੰ
ਉਹਨੂੰ ਦੇਖਦੇ ਹੋਏ ਮਤਾ ਪਾਇਆ ਗਿਆ ਵੀ ਇਹੋ ਜਿਹੇ ਜਿਹੜੇ ਇਹੋ ਜਿਹੇ ਇਨਸਾਨ ਹੈ ਉਹ ਸਮਾਜ ਤੋਂ ਦੂਰੇ ਰਹੇ, ਪਿੰਡ ਤੋਂ ਦੂਰ ਰਹੇ, ਵੀ ਪਿੰਡ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ।
ਹੂੰ ਇਹਦੇ ਨਾਲ ਪੂਰਾ ਪਿੰਡ ਸਹਿਮਤ ਹੈ ਜੀ।
ਬਿਲਕੁਲ ਜੀ।
ਤੇ ਉਹਨਾਂ ਮਤਲਬ ਕਿ ਬਾਈਕਾਟ ਕਰਤਾ ਤੁਸੀਂ ਉਹਨਾਂ ਨਾਲ, ਕੋਈ ਸਾਂਝ ਨਹੀਂ ਰੱਖਣੀ ਪੂਰੇ ਪਿੰਡ ਨੇ, ਨਾ ਵੜਨ ਦੇਣਾ ਕਦੇ।
ਹਾਂਜੀ ਹਾਂਜੀ, ਨਾ ਕੋਈ ਸਾਂਝ ਨਹੀਂ ਜੀ, ਪੂਰੇ ਪਿੰਡ ਨੇ ਜੀ। ਨਹੀਂ ਜੀ, ਬਿਲਕੁਲ ਜੀ।
ਤੇ ਹੋਰ ਜਿਹੜੇ ਮੁੰਡੇ ਕੁੜੀ ਤੁਹਾਡੇ ਪਿੰਡ ਦੇ ਕੋਈ ਹੋਰ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਲਾਕੇ ਦੇ ਲੋਕਾਂ ਨੂੰ?
ਉਹਨਾਂ ਨੂੰ ਇਹੀ ਅਪੀਲ ਹੈ ਵੀ ਦੇਖੋ, ਇਹੋ ਜਿਹੀਆਂ ਘਟਨਾਵਾਂ ਤੋਂ ਜਿਹੜਾ ਬਚੋ, ਆਪਣੇ ਪਰਿਵਾਰ ਨੂੰ, ਆਪਣੇ ਮਾਂ ਪਿਓ ਨੂੰ ਸਮਝੋ, ਉਹਨਾਂ ਦੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਮਤਲਬ ਵੱਡੇ ਕੀਤਾ ਹੈ ਨਾ, ਇੱਥੇ ਤੱਕ ਪਹੁੰਚਾਇਆ, ਪੜ੍ਹਾਇਆ ਲਿਖਾਇਆ, ਘੱਟੋ ਘੱਟ ਉਹਨਾਂ ਦੇ ਰਿਸ਼ਤਿਆਂ ਦੀ, ਉਹਨਾਂ ਰਿਸ਼ਤਿਆਂ ਦੀ ਤਾਂ ਸ਼ਰਮ ਕਰੋ ਅਤੇ ਸਮਾਜ ਨੂੰ ਇੱਕ ਚੰਗੀ ਸੇਧ ਦਿਓ, ਇਹੀਆਂ ਜਿਹੀਆਂ ਬੁਰਾਈਆਂ ਨਾ ਦਿਓ ਜਿਹੜੀਆਂ ਕੱਲ੍ਹ ਨੂੰ ਭੁਗਤਣੀਆਂ ਔਖੀਆਂ ਹੋ ਜਾਵੇ।
ਹੂੰ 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 ਠੀਕ।